ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਜੇਠੂਆ ਪਹੁੰਚ ਚੁੱਕੇ ਹਾਂ ਜੀ ਆਪਾਂ ਬਾਈ ਜੀ ਉਹਨਾਂ ਕੋਲ ਜੀ, ਸੰਧੂ ਸਾਹਿਬ ਕੋਲ। ਦੇਖੋ ਤਿੰਨ ਚਾਰ ਦੇ ਲਗਭਗ ਝੋਟੀਆਂ ਮੱਝਾਂ ਲੈ ਕੇ ਆਂਦੀਆਂ, ਪਰ ਲੈ ਕੇ ਬਹੁਤ ਕੁਆਲਿਟੀ ਵਾਲੀਆਂ ਆਂਦੀਆਂ। ਕੋਗੀ ਅਗਲੇ ਦਿਖਾ ਰਹੇ ਕੈਮਰੇ ਘੁਮਾ ਰਹੇ ਕਰਾਂ ਜੀ, ਵੱਡੇ ਵੱਡੇ ਝੋਟੀਆਂ ਲੈ ਕੇ ਆਂਦੇ ਬਾਈ ਹੋਣਾ। ਤੇ ਆਓ ਫਿਰ ਆਪਾਂ ਬਾਈ ਜੀ ਹੁਣਾਂ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਜੀ,
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂ ਵਧੀਆ ਬਾਈ ਜੀ ਮੇਰਾ।
ਬੜੀ ਕਿਰਪਾ ਗੁਰੂ ਰਾਮਦਾਸ ਦੀ, ਵਧੀਆ ਡਿਆ ਚੱਲਣ ਕਾਰੋਬਾਰ। ਸਰੀਰ ਸਰੀਰ ਤੰਦਰੁਸਤ ਹੋਵੇ ਤੇ ਸਾਰਾ ਕੁਝ ਸਹੀ ਹੈ।
ਹਾਂ ਬਿਲ- ਬਿਲਕੁਲ ਜੀ ਬਿਲਕੁਲ।
ਤਿੰਨ ਚੀਜ਼ਾਂ ਹੁੰਦੀਆਂ ਸੰਦੀਪ ਸਿਆਂ, ਜੇ ਬੰਦੇ ਦਾ ਸਰੀਰ ਸਹੀ ਹੈ ਨਾ,
ਹਾਂਜੀ। ਹੂੰ
ਜੇ ਸਰੀਰ ਨਾ ਸਹੀ ਬੰਦੇ ਦਾ, ਉਹਦੇ ਕੋਲ ਪੈਸਾ ਜਿੰਨਾ ਮਰਜ਼ੀ ਹੋਵੇ ਉਹ ਕਿਸੇ ਕੰਮ ਨਹੀਂ,
ਹੂੰ ਨਹੀਂ ਨਹੀਂ ਕਹਾਂ ਬਿਲਕੁਲ।
ਭਾਵੇਂ ਉਹਦੇ ਕੋਲ ਅਰਬਾਂ ਖਰਬਾਂ ਰੁਪਈਏ ਹੋਣ, ਜੇ ਉਹਦਾ ਸਰੀਰ ਨਹੀਂ ਸੈੱਟ ਉਹਦੇ ਕਿਸੇ ਕੰਮ ਨਹੀਂ।
ਬਿਲਕੁਲ ਜੀ। ਤੇ ਫਿਰ ਉਹ ਗੱਲ ਸਹੀ, ਹਾਂ, ਨਹੀਂ ਸਹੀ ਗੱਲ ਹੈ ਜੀ।
ਦੂਜਾ ਸੁੱਖ ਹੁੰਦਾ ਆ, ਜੇ ਬੰਦੇ ਕੋਲ ਪੈਸਾ ਵੀ ਹੈਗਾ, ਉਹਦਾ ਸਰੀਰ ਵੀ ਸੁੱਖ ਹੈ, ਪਰ ਉਹਦੇ ਘਰ ਦੇ ਨਹੀਂ ਉਹਦੇ ਕਹਿਣੇ 'ਚ, ਉਹਦੀ ਔਲਾਦ ਨਹੀਂ ਉਹਦੇ ਕਹਿਣੇ 'ਚ, ਘਰੋਂ ਦੁਖੀ ਆ, ਉਹ ਬੰਦਾ ਵੀ ਬੇਕਾਰ ਹੀ ਆ, ਉਹ ਵੀ ਬੜਾ ਦੁਖੀ ਆ।
ਲਾ ਦੇ ਬਿਲਕੁਲ ਦੁਖੀ ਹੈ ਸਹੀ। ਹੂੰ ਦੁਖੀ ਹੈ, ਸਹੀ ਗੱਲ ਹੈ ਜੀ।
ਜਿਹੜਾ ਪੈਸੇ ਦਾ ਸੁੱਖ ਹੈ ਤੀਜੇ ਨੰਬਰ ਤੇ ਆ ਜਾਂਦਾ।
ਤੀਜੇ ਨੰਬਰ ਆ ਜਾਂਦਾ।
ਠੀਕ ਆ, ਪੈਸਾ ਵੀ ਚਾਹੀਦਾ, ਪਰ ਪੈਸੇ ਦਾ ਸੁੱਖ ਤੀਜੇ ਨੰਬਰ ਤੇ ਆ ਜਾਂਦਾ।
ਪੈਸੇ ਚਾਹੀਦੇ ਜੀ।
ਇਹ ਦੋਵੇਂ ਸੁੱਖ ਪਹਿਲੋਂ ਹੋਣ, ਫੇਰ ਮਾਇਆ ਦਾ ਸੁੱਖ ਹੋਏ, ਫੇਰ ਸੰਤੁਸ਼ਟ ਹੁੰਦਾ ਬੰਦਾ।
ਹੂੰ ਹੂੰ ਹੂੰ
ਮਾਇਆ ਜਿੰਨੀ ਮਰਜ਼ੀ ਹੋਵੇ, ਜੇ ਇਹਦੇ ਦੰਦ 'ਚ ਹੀ ਦਰਦ ਹੋਣ ਡਿਆ ਨਾ, ਦਾੜ੍ਹ ਹੀ ਪੀੜ ਹੋਣ ਡਈ, ਤਾਂ ਵੀ ਬੰਦਾ ਕੰਧਾਂ ਨਾਲ ਟੱਕਰਾਂ ਮਾਰਦਾ ਹਨਾ।
ਹਾਂਜੀ ਹਾਂ ਕਿ ਮਾਰਦਾ, ਠੀਕ ਹੈ ਬਸ ਬਿਲਕੁਲ ਜੀ।
ਤੇ ਗੁਰੂ ਰਾਮਦਾਸ ਦੀ ਕਿਰਪਾ, ਚਲੋ ਮਹਾਰਾਜ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ, ਸਰੀਰ ਸਹੀ ਹੋਵੇ ਤੇ ਮਾਇਆ ਤੇ ਚਲੋ ਇੱਧਰ ਉੱਧਰ ਕਿਤੇ ਨਾ ਕਿਸੇ ਕੋ ਘੱਟ ਆਈ, ਕਿਸੇ ਕੋ ਵੱਧ ਆ ਗਈ।
ਚਲੋ ਚਲੋ ਕਿਰਪਾ ਹੀ ਚਾਹੀਦੀ ਜੀ। ਬਿਲਕੁਲ ਜੀ ਬਿਲਕੁਲ।
ਨਾਂ ਹੈਗਾ ਜੇ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ, ਤਹਿਸੀਲ ਵੀ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਬਟਾਲੇ ਰੋਡ ਦੇ ਉੱਤੇ ਬਾਰਾਂ ਕਿਲੋਮੀਟਰ ਅੱਗੇ ਜਾਈਏ ਤੇ ਸੜਕ ਦੇ ਉੱਤੇ ਪਿੰਡ ਆ। ਗੋਲਡਨ ਗੇਟ ਤੋਂ ਆਪਣਾ ਪਿੰਡ ਦਸ ਕੁ ਕਿਲੋਮੀਟਰ ਆ। ਤੇ ਮੱਝਾਂ ਅੱਜ ਤੁਹਾਨੂੰ ਚਾਰ ਸੀਗੀਆਂ, ਹੁਣ ਤਿੰਨ ਰਹਿ ਗਈਆਂ। ਇੱਕ ਮੱਝ ਘੱਲਤੀ ਪਰਸੋਂ ਤੁਹਾਡੇ ਉੱਧਰ ਖੋਸੇ ਕੋਟਲੇ ਭੇਜਤੀ, ਹੂੰ ਤੇਰੇ ਇਲਾਕੇ 'ਚ ਭੇਜੀ ਹੈ।
ਅਰੇ ਲੈ ਲੈ ਕੇ ਗਏ, ਮੇਰੇ ਇਲਾਕੇ ਘੱਲਦੇ ਆ ਜੀ। ਹਾਂਜੀ ਹਾਂਜੀ।
ਤੇ ਉਦਣ ਤੇ ਸੰਦੀਪ ਸਿੰਘ ਮਹਾਰਾਜ ਦੀ ਕਿਰਪਾ ਨਾਲ ਨਾ ਕੁਝ ਸ਼ਾਰਟ 'ਚ ਹੀ ਵੇਖ ਗਈਆਂ, ਸ਼ਾਮਾਂ ਤੱਕ ਸਾਈ ਪੈ ਗਈ ਸਾਰਿਆਂ ਦੀ।
ਹੂੰ
ਕੁਝ ਮੱਝਾਂ ਉਦਣ ਚਲ ਗਈਆਂ, ਕੁਝ ਅਗਲੇ ਦਿਨ।
ਅੱਛਾ ਠੀਕ ਹੈ। ਠੀਕ ਹੈ।
ਦੋ ਕੁ ਪਹੂ ਵਿੱਚੋਂ ਵਪਾਰੀਆਂ ਲਏ ਆ, ਕੁਝ ਦੋ ਕੁ ਮੱਝਾਂ ਘਰ ਵਾਲਿਆਂ ਲਈਆਂ।
ਹੂੰ ਹੂੰ ਠੀਕ ਹੈ।
ਇੱਕ ਤੇ ਤੁਹਾਡੇ ਲਾਗੇ ਗਈ ਉੱਧਰ ਆਪਣਾ ਫਰੀਦਕੋਟ ਦੇ ਲਾਗੇ ਪਿੰਡ ਸੀਗਾ, ਇੱਕ ਫਿਰੋਜ਼ਪੁਰ ਗਈ ਆ, ਹੂੰ ਤੁਹਾਡੇ ਇਲਾਕੇ 'ਚ ਗਈਆਂ, ਇੱਕ ਪੱਟੀ ਗਈ, ਹੂੰ ਤੇ ਇੱਕ ਦੋ ਵਿੱਚੋਂ ਦੂਜੀਆਂ ਗਈਆਂ ਆ, ਉਹ ਵਪਾਰੀਆਂ ਲਈਆਂ, ਉਹਨਾਂ ਦਾ ਨਾਂ ਨਹੀਂ ਦੱਸਣਾ।
ਹਾਂਜੀ। ਤੇ ਸਾਰੇ ਸਾਡੇ ਇਲਾਕੇ ਗਈਆਂ ਵੇਖੇ ਹੂੰ ਪੱਟੀ ਗਈ, ਠੀਕ ਹੈ। ਵਪਾਰੀ ਗਏ। ਨਹੀਂ ਚਲੋ ਠੀਕ ਹੈ ਬਿਲਕੁਲ ਜੀ, ਲੋੜ ਨਹੀਂ।
ਹਾਂ ਹਾਂ ਤੇ ਸੰਦੀਪ ਸਿੰਘ ਮੱਝਾਂ ਅੱਜ ਗੱਡੀਆਂ ਦੇ ਇੰਜਣ ਜਿੱਡੀਆਂ ਮਈਆਂ ਆ ਹਨਾ।
ਹੂੰ
ਬਾਕੀ ਵੇਖ ਸਾਰੇ ਚੰਗੀਆਂ ਲਿਆਉਂਦੇ ਆ, ਮਾੜੀ ਨਹੀਂ ਕੋਈ ਵੀ ਲਿਆਉਂਦਾ।
ਹਾਂਜੀ ਹਾਂਜੀ
ਹਰ ਕੋਈ ਬੰਦਾ ਜ਼ੋਰ ਲਾਉਂਦਾ ਵੀ ਵੱਧ ਤੋਂ ਵੱਧ ਚੰਗੇ ਤੋਂ ਚੰਗਾ ਕਰਾਂ ਤੇ ਮੇਰਾ ਨਾਂ ਚੰਗਾ ਬਣੇ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਤੇ ਇਹ ਵੀ ਸੰਦੀਪ ਮੱਝਾਂ ਜਿਹੜੀਆਂ ਕਿ ਨਹੀਂ, ਚਲੋ ਹੁਣ ਕਹਿਣ ਨੂੰ ਤੇ ਭਾਵੇਂ ਵੀਹ ਲੀਟਰ ਵੀ ਆਖੀ ਜਾਈਏ, ਕੋਈ ਅੱਤ ਕਥਨੀ ਨਹੀਂ ਆ।
ਹੂੰ
ਵੀਹ ਵੀਹ ਲੀਟਰ ਵਾਲੇ ਇਹੋ ਜਿਹੀਆਂ ਹੁੰਦੀਆਂ, ਹੋਰ ਵੀਹ ਲੀਟਰ ਵਾਲੀਆਂ ਕਿੱਦਾਂ ਦੀਆਂ ਹੁੰਦੀਆਂ, ਬਹੁਤ ਟੌਪ ਦੀ।
ਹੂੰ
ਇਹ ਤੀਜੇ ਸੂਏ ਮਹੀਂ ਆ ਸੰਦੀਪ ਸਿੰਘ, ਕੁਆਲਿਟੀ ਵੇਖ ਮੱਝ ਦੀ, ਭਾਵੇਂ ਇਹਨੂੰ ਸਰਸੇ ਦੀ ਕਹੀ ਜਾਓ, ਭਾਵੇਂ ਹਿਸਾਰ ਦੀ ਕਹੀ ਜਾਓ, ਪਰ ਆਪਾਂ ਲਈ ਆ ਆਪਣੇ ਲਾਗੋਂ ਇੱਥੋਂ।
ਸੂਈ ਆ ਨਾ ਜੀ? ਹਾਂ ਠੀਕ ਹੈ।
ਤੁਹਾਨੂੰ ਦੱਸਿਆ ਪਿਛਲੀ ਵੀਡੀਓ 'ਚ ਸੱਜਣ ਮਿੱਤਰ ਬੜੇ ਆ ਮੈਨੂੰ ਫੋਨ ਕਰਕੇ ਮੱਝਾਂ ਦਿੰਦੇ, ਮੇਰਾ ਬੜਾ ਹੀ ਸੱਜਣ ਹੈ ਬੰਦਾ ਤੇ ਚੰਗਾ ਰੱਜਿਆ ਪੁੱਜਿਆ।
ਹਾਂਜੀ ਹਾਂਜੀ।
ਸੋਲਾਂ ਕੁ ਲੀਟਰ ਦੁੱਧ ਚੋਂਦੇ ਰਹੇ ਆ।
ਅੱਛਾ ਜੀ।
ਤੀਜੇ ਸੂਏ ਹੁਣ ਸੂਣੀ ਆ, ਗਰਮੀਆਂ ਦੇ ਦਿਨ ਆ, ਚੌਦਾਂ ਵੀ ਦੇ ਸਕਦੀ, ਸਤਾਰਾਂ ਵੀ ਦੇ ਸਕਦੀ।
ਠੀਕ ਆ।
ਵੱਡੀ ਮਹੀਂ ਆ, ਪਲੀ ਪਲੋਸੀ ਪੂਰੀ ਆ।
ਵੱਡੀ, ਬਿਲਕੁਲ ਨਾ।
ਚੱਡਾ ਵੇਖ ਕੇ ਮੈਂ ਕਹੀ ਜਾਵਾਂ ਇਹਨੇ ਵੀਹ ਲੀਟਰ ਦੇਣਾ ਦੇਣਾ ਨਹੀਂ, ਜਿਹੜੀ ਮੌਜੂਦਾ ਜਿੰਨਾ ਦੇਣ ਡਈ ਉਹ ਦੱਸੇ।
ਹਾਂਜੀ ਹਾਂਜੀ।
ਚਲੋ ਹੁਣ ਇਹ ਸੂਈ ਆ ਰਾਤੀ ਤੇ ਸਵੇਰੇ ਨੇ ਜੇਰ ਸੁੱਟੀ ਆ।
ਠੀਕ ਆ।
ਬੱਚੇ ਨੂੰ ਦੁੱਧ ਪਿਆ ਕੇ ਸਾਢੇ ਤਿੰਨ ਲੀਟਰ ਦੁੱਧ ਜਿਹੜਾ ਉਹ ਮੈਂ ਚੋਇਆ ਕੱਢਿਆ, ਕਿਉਂਕਿ ਗਰਮੀ ਆ ਤੇ ਆਪਣਾ ਸਾੜੂ ਸੂੜੂ ਨਾ ਮਾਰ ਜੇ ਹਨਾ, ਬੌਲੇ ਤੇ ਮੱਝ ਆ।
ਹੂੰ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਚਲੋ ਬਾਕੀਆਂ ਨੂੰ ਟਾਈਮ ਟੂ ਮਾੜਾ ਮੋਟਾ ਲੱਗਾ ਵੇ, ਆਖੀ ਜਾਈਏ ਵੀ ਝੂਠ ਨਹੀਂ ਮਾਰਨਾ ਵੀ ਛੇ ਵਜੇ ਦੀ ਚਵਾਈ ਕੀਤੀ ਆ।
ਹਾਂਜੀ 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 ਹਾਂਜੀ।
ਟਾਈਮ ਤੇ ਥੋੜਾ ਬਹੁਤਾ ਹੁਣ ਚੱਲਣ ਡਿਆ ਕੰਮ ਵੀ ਲੋਕਾਂ ਨਾਲ ਰਲ ਕੇ ਚੱਲਣਾ ਪੈਣਾ, ਸਾਰੇ ਲਾਉਣ ਡੇ, ਅਸੀਂ ਵੀ ਲਾਇਆ, ਠੀਕ ਹੈ ਨਾ।
ਨਹੀਂ, ਟਾਈਮ ਬਾਈ ਚਲੋ ਮਾੜਾ ਮਾੜਾ ਲਾਉਣਾ ਹੀ ਪੈਂਦਾ ਨਾ ਜੀ। ਬਿਲਕੁਲ। ਤੇ ਬਾਈ ਜੀ ਨਸਲ ਬੜੀ ਝੋਟੀ ਦੀ ਹੈ।
ਵੇਖੋ ਸੰਦੀਪ ਸਿੰਘ, ਇਹਦਾ ਕੋਈ ਵਾਲ ਪੂਛ ਤੱਕ ਇੱਕ ਵੀ ਕੋਈ ਚਿੱਟਾ ਵਿਖਾਲ ਦੇ ਵਾਲ ਇਧਰ ਹੈ, ਬਹੁਤ ਜ਼ਿਆਦੀ ਨਸਲ ਵਾਲੀ ਮਹੀਂ ਆ।
ਹਾਂ। ਹੂੰ। ਨਹੀਂ, ਬਹੁਤ ਨਸਲ ਮੈਂ ਦੀ
ਤੇ ਫਿਰ ਸੰਭਾਲ ਵੀ ਉਹਨਾਂ ਨੇ ਪੂਰੀ ਕੀਤੀ ਮਹੀਂ ਦੀ। ਵੇਖੋ ਇੱਧਰ ਚੱਡਾ ਵੇਖ ਮਹੀਂ ਦਾ।
ਸੰਭਾਲ ਦਾ ਬਾਈ ਦੱਸੀ, ਮੈਂ ਹੀ ਦੱਸੀ ਜਾਂਦੀ ਜੀ।
ਇਹ ਇਹ ਨਹੀਂ ਵੀ ਇਹ ਇਹ ਟਾਈਮ ਟੂਮ ਲੱਗਿਆ ਵੀ ਇਦਾਂ ਮੱਝ ਬਣੀ ਆ ਹੁਣ ਤੇ ਚਲ ਟਾਈਮ ਇਹਨੂੰ ਤੇ ਲੱਗਾ ਹੀ ਕੋਈ ਨਹੀਂ ਹਿਸਾਬ ਨਾਲ।
ਹਾਂਜੀ।
ਇਹ ਸਾਰੀਆਂ ਮੱਝਾਂ ਇਦਾਂ ਹੀ ਬਣ ਗਈਆਂ।
ਹਾਂ।
ਕੱਲ ਨੂੰ ਸਵੇਰੇ ਵੀ ਆ ਕੇ ਵੇਖੋ, ਇਦਾਂ ਹੀ ਇਹ ਪਹੂ ਸਾਰੇ ਬਣ ਗਏ।
ਠੀਕ ਆ।
ਕੱਢੀ ਪੁੱਤ, ਅੱਜ ਸਾਡਾ ਮੁਲਾਜ਼ਮ ਚਲ ਗਿਆ ਸੀ ਕੰਮ ਤੇ ਕਿਤੇ, ਨਹੀਂ ਕੱਟਾ ਮਗਰੇ ਦੇ।
ਤੇ ਖੋਲੋ ਜੀ। ਕੱਟੀ ਕੱਟੀ ਆ ਗਈ ਜੀ। ਕੱਟਾ ਮਗਰ ਆ ਗਿਆ, ਪਰ
ਅੱਜ ਅਸੀਂ ਪਿਓ ਪੋਤੀ ਕਾਬੂ ਆਏ ਆ, ਸਾਡਾ ਅੱਜ ਬੰਦਾ ਚਲੇ।
ਮੱਝ ਅੰਤ ਹੋਇਆ ਪਿਆ।
ਤੇ ਬਾਕੀ ਆਹ ਮੁੰਡਾ ਸਾਢੇ ਛੇ ਫੁੱਟ ਦਾ ਜੀ, ਇੰਚ ਕੁ ਘੱਟ ਹੈ ਸਾਢੇ ਛੇ ਤੋਂ।
ਤੇ ਹਾਂ ਹਾਂ,
ਇਹਦੇ ਲਾਗੇ ਮੱਝਾਂ ਨਿੱਕੀਆਂ ਲੱਗਦੀਆਂ, ਕਿਤੇ ਨਿੱਕੀ ਨਾ ਸਮਝ ਲਿਓ, ਇਹ ਮੁੰਡਾ ਹੀ ਜ਼ਿਆਦਾ ਲੰਮਾ ਮੇਰਾ।
ਨਿੱਕੀਆਂ ਲੱਗਦੀਆਂ। ਹਾਂ, ਨਹੀਂ ਨਹੀਂ, ਮੈਂ ਹੀ ਬਹੁਤ ਵੱਡੀ ਹੈ ਜੀ।
ਹਾਂਜੀ, ਵੇ ਸੰਦੀਪ ਸਿੰਘ ਮੱਝ
ਮੈਂ ਕਹਿੰਦਾ ਲక్ష్ਮੀ ਦੀ ਕਾਪੀ ਯਾਰ ਜੀ।
ਲక్ష్ਮੀ ਦੀ ਕਾਪੀ ਆ। ਹੁਣ ਜੇ ਇਹੋ ਜੀ ਹਰਿਆਣੇ ਲੈਣ ਚਲ ਜੀ, ਇਹਦੇ ਸਾਢੇ ਤਿੰਨ ਲੱਖ ਦੀ ਮਹੀਂ ਆਉਣੀ ਆ।
ਹਾਂ,
ਵੇਖ ਮੱਝ
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਸਲ ਨਸਲ ਬਹੁਤ ਬਹੁਤ ਸੋਹਣੀ ਨਸਲ ਹੈ ਛੋਟੀ ਜੀ।
ਨਾ ਖੜ ਯਾਰ, ਰੱਖ ਲੈ ਰੱਖ ਲੈ। ਵੇਖ ਇੱਕ ਮਿੰਟ, ਇਹਦੇ ਮਾਰ ਕੈਮਰਾ ਚਾਰ ਚੁਫੇਰੇ, ਕਿੱਥੋਂ ਤੱਕ ਇਹਦਾ ਚੱਡਾ ਲੱਗਾ। ਤੇ ਚਵਾਈ ਆ ਕਿਤੇ ਐ ਜਿੱਦਾਂ ਨਿੱਕਾ ਜਿਹਾ ਨਿਆਣਾ ਭਾਵੇਂ ਧਾਰ ਕੱਢ ਲੈਂਦਾ।
ਐ ਐਂਡ ਹੀ ਹੋਇਆ ਪਿਆ ਜੀ।
ਐਂਡ ਆ ਸੰਦੀਪ ਸਿੰਘ।
ਹੂੰ, ਐਂਡ ਹੀ ਹੋਇਆ ਪਿਆ।
ਚਲੋ ਭਲੀ ਸੋ ਭਲੀ ਆ, ਬੜੀਆਂ ਬੜੀਆਂ ਚੰਗੀਆਂ ਮੱਝਾਂ ਵੀ ਲੋਕਾਂ ਕੋਲ ਹੈਗੀਆਂ, ਪਰ ਆਮ ਨਾਲੋਂ ਮੱਝ ਚੰਗੀ ਆ ਇਹ, ਆਮ ਮੱਝ ਨਹੀਂ ਗੀ, ਖਾਸ ਆ ਇਹ ਹੈਂ।
ਬਿਲਕੁਲ ਜੀ। ਹਾਂਜੀ ਹਾਂਜੀ। ਹਾਂ। ਹੂੰ
ਬਾਕੀ ਸੰਦੀਪ ਐਡਾ ਪਹੂ ਜਿਹਦੇ ਕੋਲ ਘਰ ਵੀ ਹੈਗਾ ਨਾ, ਉਹ ਵੀ ਰੇਟ ਪੂਰਾ ਪੂਰੇ ਜ਼ੋਰ ਨਾਲ ਮੰਗਦੇ ਆ।
ਹੂੰ।
ਤੇ ਅਸੀਂ ਵੀ ਮਤਲਬ ਐਡਾ ਡੰਗਰ ਲੈਣਾ ਤੇ ਦਵਾਣੇ ਜਿੱਡਾ ਦਿਲ ਚਾਹੀਦਾ, ਪੂਰੇ ਲਾ ਕੇ ਆਈਦੇ ਪੈਸੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਕਿਸੇ ਨੂੰ ਮਹਿੰਗੀਆਂ ਲੱਗਦੀਆਂ, ਮੈਂ ਅੱਗੇ ਵੀ ਕਿਹਾ ਸੀ, ਜਾਂ ਕਿਸੇ ਨੂੰ ਨਕੰਮੀਆਂ ਲੱਗਦੀਆਂ ਜਾਂ ਮਹਿੰਗੀਆਂ ਲੱਗਦੀਆਂ, ਜਿੱਥੋਂ ਚੰਗੀਆਂ ਤੇ ਜਿੱਥੋਂ ਸਸਤੀਆਂ ਵਾ ਉੱਥੋਂ ਲੈ ਲਓ।
ਹਾਂਜੀ।
ਸਾਨੂੰ ਵੀ ਸਗੋਂ ਦੱਸ ਦਿਓ ਵੀ ਇੱਥੋਂ ਸਸਤੀਆਂ ਮਿਲਦੀਆਂ, ਚਾਹੇ ਰਾਜਸਥਾਨ ਹੈ, ਚਾਹੇ ਹਰਿਆਣਾ ਵਾ, ਚਾਹੇ ਯੂਪੀ ਐਮਪੀ, ਕਿਤਿਓਂ ਸਸਤੀ ਮੱਝ ਨਹੀਂ ਮਿਲਦੀ।
ਬਿਲਕੁਲ।
ਸਭ ਤੋਂ ਇਲਾਕਾ ਆ ਸਸਤਾ ਸਾਡਾ ਅੰਮ੍ਰਿਤਸਰ।
ਸਸਤਾ, ਬਿਲਕੁਲ ਸਹੀ ਗੱਲ ਹੈ।
ਅਸੀਂ ਜਿੰਨੀਆਂ ਮੱਝਾਂ YouTube ਤੇ ਵੇਚਦੇ ਤਕਰੀਬਨ ਹੀ ਸਾਰੀਆਂ ਤੁਹਾਡੇ ਇਲਾਕੇ ਜਾਂਦੀਆਂ।
ਉਧਰ ਉਧਰ ਹੀ ਜਾਂਦੇ ਆ।
ਸਰਸੇ, ਹਿਸਾਰ, ਕੈਂਥਲ, ਫਤਿਹਾਬਾਦ ਤੱਕ, ਭੇਵੇ ਤੱਕ ਮੈਂ ਮੱਝਾਂ ਭੇਜੀਆਂ ਵਾ YouTube ਇੱਥੋਂ ਆਨਲਾਈਨ।
ਤਾਂ ਤਾਂ ਹੀ। ਹਾਂ। ਹਾਂਜੀ ਹਾਂਜੀ।
ਤੇ ਚੰਗਾ ਮਾਲ ਹੈਗਾ ਉੱਧਰ, ਪਰ ਉਹ ਮੁੱਲ ਬੜਾ ਸੰਦੀਪ ਸਿੰਘ।
ਹੂੰ।
ਇਹੋ ਜਿਹੀ ਮਹੀਂ ਜੇ ਹਰਿਆਣੇ 'ਚ ਬੰਦਾ ਜਾਂਦਾ ਨਾ, ਸਾਢੇ ਤਿੰਨ ਲੱਖ ਰੁਪਈਆ ਮੁੱਲ ਕਰਦੇ ਇਹਦਾ, ਹਨਾ।
ਮੰਗਦੇ ਬਾਈ ਜੀ, ਮੰਗਦੇ ਕਿਉਂ ਨਹੀਂ ਮੰਗਦੇ ਆ।
ਤੇ ਇਹ ਹੁਣ ਇਹ ਗੱਲ ਆ, ਵੇਖੋ ਸਾਰੀਆਂ ਨਿਸ਼ਾਨੀਆਂ ਤੇ ਕੰਪੀਟੀਸ਼ਨ ਲੜਨ ਵਾਲੀ ਮਹੀਂ ਆ।
ਮੈਂ ਜੀ ਹੁਣ ਨਾੜ ਦੇਖੋ ਦੁੱਧ ਵਾਲੀ, ਆਹ ਦੇਖੋ।
ਬੰਦੇ ਚੰਗੇ ਉਹਨਾਂ ਕੋਲ ਡੰਗਰ, ਚਲੋ ਸਾਰੇ ਹੀ ਚੰਗੇ ਉਹਨਾਂ ਰੱਖੇ ਆ, ਮਾੜਾ ਪਸ਼ੂ ਉਹਨਾਂ ਕੋਲ ਕੋਈ ਨਹੀਂ ਆ। ਤੇ ਆਪਣਾ ਸੰਦੀਪ ਇਹਦਾ ਮੁੱਲ
ਹਾਂਜੀ ਹਾਂਜੀ।
ਦੋ ਲੱਖ ਰੁਪਈਆ ਕਰ ਲਈਏ। ਦੋ ਦੀ ਹੈਗੀ ਆ ਮਹੀਂ, ਮਹੀਂ ਦੇ ਉੱਤੇ ਲਿਖਿਆ ਵੀ ਇਹ ਦੋ ਲੱਖ ਦੀ ਆ, ਜਿਹੜਾ ਮਰਜ਼ੀ ਇਹਨੂੰ ਵੇਚੇ ਦੋ ਦੀ।
ਹੈਗੀ ਹੈ ਦੋ ਲੱਖ ਦੀ, ਬਿਲਕੁਲ। ਹਾਂਜੀ,
ਪਰ ਆਪਾਂ ਚਲੋ ਆਪਣੀ ਸੱਜਣਤਾ ਹੀ ਥੋੜੀ ਜਿਹੀ ਆਪਾਂ ਉਹਦੇ ਨਾਲ ਬਾਂਹ ਬੂਹ ਮਰੋੜ ਕੇ ਥੋੜੀ ਜਿਹੀ ਭਾਅ ਨਾਲ ਲਈ ਆ ਮਹੀਂ, ਤੇ ਇੱਕ ਲੱਖ ਤੇ ਸੱਤਰ ਹਜ਼ਾਰ ਦੀ ਆਣੀ ਮੱਝ।
ਦੇਣੀ ਆ। ਚਲੋ।
ਪਰ ਇਹ ਮਹੀਂ ਉਹ ਮੱਝ ਆ ਵੀ ਬੰਦਾ ਜਿਹਨੇ ਦੁੱਧ ਘਰ, ਮਤਲਬ ਦੁੱਧ ਵਾਸਤੇ ਮਹੀਂ ਲੈਣੀ ਨਾ,
ਹਾਂਜੀ ਹਾਂ,
ਘਰ ਰੱਖ ਕੇ ਦੁੱਧ ਵੀਹ ਹਜ਼ਾਰ ਦਾ ਦੁੱਧ ਫੇਰ ਦੁੱਧ ਨੂੰ ਪਾ ਦੂਗੀ।
ਪਾਓ ਦਿਓ, ਬਿਲਕੁਲ ਸਹੀ ਗੱਲ ਹੈ ਜੀ।
ਪੂਰੀ ਰਵੇ ਵਾਲੀ ਮਹੀਂ ਆ ਤੇ ਚਵਾਈ ਕਿਤੇ ਏਡੀ ਸੋਹਣੀ ਆ, ਮੋਟੀਆਂ ਧਾਰਾਂ। ਹੁਣ ਚਲੋ ਬੱਚਾ ਲਾ ਕੇ ਤੁਹਾਨੂੰ ਕੀ ਵਿਖਾਉਣੀ, ਟਾਈਮ ਜ਼ਿਆਦਾ ਹੋ ਜਾਂਦਾ, ਮੇਰੀ ਗਰੰਟੀ ਆ ਚਵਾਈ ਓਕੇ ਆ, ਠੀਕ ਆ ਨਾ।
ਬਸ ਚਲੋ
ਇੱਕ ਲੱਖ ਸੱਤਰ ਹਜ਼ਾਰ ਚੋਂ ਮਾਨ ਤਾਨ ਕਰ ਦਾਂਗੇ।
ਠੀਕ ਆ।
ਏਡੀ ਮਹੀਂ ਲੈਣ ਜਾਈਏ ਹੁਣ ਪਿੱਛੇ ਵੀ ਸਾਨੂੰ ਪੈਸੇ ਪੂਰੇ ਦੇਣੇ ਪੈਂਦੇ ਆ।
ਨਹੀਂ ਪੂਰੇ ਦੇਣੇ ਪੈਣੇ ਬਾਈ ਜੀ, ਕੌਣ ਦਿੰਦਾ ਸੱਤ।
ਕੋਈ ਬੰਦਾ ਸਵਾ ਦੋ ਲੱਖ ਦਾ ਮੁੱਲ ਕਰਦੇ ਸੀ ਤੇ ਵੀਹ ਦਿਨ ਹੋ ਗਏ ਵੇਚਣ ਡਿਆਂ ਨੂੰ, ਤੇ ਇੱਕ ਵਾਰੀ ਸਾਰੇ ਇਲਾਕੇ ਦੇ ਗਾਹਕ ਗੂਕ ਲੰਘ ਗਏ ਆ।
ਹਾਂ ਹਾਂ ਹਾਂ,
ਫਿਰ ਕਹਿੰਦੇ ਸੰਧੂ ਤੇਰੇ ਤੋਂ ਬਗੈਰ ਨਹੀਂ ਕਿਸੇ ਨੇ ਖਾਣਾ ਨਹੀਂ, ਲੈ ਜਾ, ਮੈਂ ਲਿਆਂਦੀ ਫਿਰ।
ਲੈ।
ਲਾਈ ਦੇ ਸੰਦੀਪ ਸਾਹਿਬ ਲੋਕਾਂ ਦੇ ਘਰ ਜਾ ਕੇ ਪੈਸੇ ਲਾਈ ਦੇ।
ਨਹੀਂ ਲਾ- ਲਾਣੇ ਪੈਂਦੇ ਬਾਈ ਜੀ, ਲਾਣੇ ਪੈਂਦੇ ਆ।
ਹਾਂ, ਇਹ ਨਹੀਂ ਵੀ ਜਾ ਕੇ ਵੀ ਡੇਢ ਲੱਖ ਦੀ ਮਹੀਂ ਆ ਤੈਨੂੰ ਅੱਸੀ ਹਜ਼ਾਰ ਆਖੀਏ, ਸਿਆਣੇ ਬਿਆਣੇ ਫਿਰ ਚੰਗਾ ਨਹੀਂ ਲੱਗਦਾ, ਅਸੀਂ ਤੇ ਸਿਰੇ ਦਾ ਹੀ ਮੁੱਲ ਲਾਉਂਦੇ ਆ।
ਨਹੀਂ ਨਹੀਂ ਨਹੀਂ, ਚੰਗਾ ਨੀ ਲੱਗਦਾ।
ਇਹੋ ਜਿਹੀਆਂ ਥਾਵਾਂ ਤੋਂ ਵੀ ਮੱਝਾਂ ਲਈਆਂ ਜਿਹੜੇ ਆਂਦੇ ਅਸੀਂ ਨਹੀਂ ਮੰਗਣਾ, ਆਪੇ ਨਿਆਂ ਕਰਦੇ, ਆਪੇ ਮੁੱਲ ਦੱਸ ਕੇ ਮੱਝਾਂ ਵੀ ਲਈਆਂ।
ਹਾਂ ਬਸ, ਹਾਂ ਬਿਲਕੁਲ।
ਉਹਨਾਂ ਦੀ ਸੰਤੁਸ਼ਟੀ ਕੀਤੀ ਵੀ ਉਹ ਆਂਦੇ ਅਸੀਂ ਮੰਗਣਾ ਨਹੀਂ ਤੇਰੇ ਕੋਲ, ਆਪੇ ਦੱਸ, ਤੇ ਆਪੇ ਕੌਣ ਦੱਸਦਾ, ਘੱਟ ਹੀ ਦੱਸਦਾ, ਪੂਰਾ ਸਹੀ ਲਾਉਣਾ।
ਮੈਂ ਆ ਪਤਾ ਜੀ ਫਿਰ ਉਹਨਾਂ ਨੂੰ ਕਿ ਸਹੀ ਸਹੀ ਮੁੱਲ ਲਾਣਾ, ਗਲਤ ਥੋੜਾ ਲਾਣਾ।
ਹਾਂ, ਇਹ ਵੀ ਸੰਦੀਪ ਤੀਜੇ ਸੂਏ, ਉਦੋਂ ਆਪਾਂ ਵੀਡੀਓ 'ਚ ਵਿਖਾਈ ਨਾ ਮੱਝ ਸੂ ਕੇ ਹਟੀ ਇਹ ਹਨਾ, ਉਦੋਂ ਦੀ ਇਹ ਸੂਈ ਆ ਪੰਜ ਤਰੀਕ ਦੀ ਕਿ ਛੇ ਦੀ, ਤੇ ਇਹ ਹੁਣ ਦੁੱਧ ਤੇ ਆ ਗਈ ਮਹੀਂ।
ਹਾਂਜੀ ਹਾਂਜੀ ਹਾਂਜੀ। ਹੂੰ। ਅੱਛਾ ਜੀ।
ਜੇ ਤੇ ਇਹਦਾ ਮੈਂ ਚੱਡਾ ਕਵਾਂ ਵੇਖਾਂ ਤੇ ਭਾਵੇਂ ਇਹਦਾ ਮੈਂ ਵੀਹ ਲੀਟਰ ਵੀ ਦੁੱਧ ਦੱਸਦਾ, ਤੇ ਜਿੱਦਾਂ ਚੱਡੇ ਕਹਿ ਦਿੰਦੇ ਵੀਹ ਲੀਟਰ ਤੇਈ ਲੀਟਰ ਵਾਲੀਆਂ, ਵਾਲੀ ਨਹੀਂ ਗੀ ਨਾ, ਇਹ ਵੀਹ ਲੀਟਰ ਨੇ ਦੇਣਾ ਹੀ ਆ, ਭਾਵੇਂ ਮੈਂ ਚੱਡਾ ਜਿੱਡਾ ਮਰਜ਼ੀ ਸਤਾਰਾਂ ਕੁ ਲੀਟਰ ਦੁੱਧ ਦਿੰਦੀ ਰਹੀ ਏ।
ਹਾਂ ਹਾਂਜੀ, ਹੈਗੀ। ਹਾਂ ਹਾਂਜੀ ਹਾਂਜੀ,
ਸਤਾਰਾਂ ਦੀ ਮੈਨੂੰ ਉਮੀਦ ਆ ਵੀ ਚੰਗੀ ਚੰਗੀ ਆ, ਸਤਾਰਾਂ ਲੀਟਰ ਦੁੱਧ ਤੋਂ ਵੱਧ ਭਾਵੇਂ ਕਰਦੇ, ਸਤਾਰਾਂ ਤੋਂ ਮਰਦੀ ਨਹੀਂ। ਇਹ ਦੋਵੇਂ ਮੱਝਾਂ ਮੇਰੀ ਗਰੰਟੀ ਆ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਲੀਟਰ ਦੁੱਧ ਨਾ ਦੇਣ ਤੇ ਮੱਝਾਂ ਵਾਪਸ ਕਰ ਲਾਂਗੇ।
ਠੀਕ ਹੈ।
ਹਾਂ ਕੱਢੀ ਵੀਰ ਪੁੱਤ ਕੱਢੀ।
ਖੋਲੋ ਜੀ। ਲਓ ਜੀ, ਇਹ ਵੀ ਚੈੱਕ ਕਰੋ ਜੀ ਕਰਾਂ ਦੀ।
ਹੂੰ ਹਾਂਜੀ, ਇਹ
ਇਹ ਝੋਟੀ ਦਾ ਲੇਵਾ ਵੇਖੋ।
ਸੰਦੀਪ ਸਿੰਘ ਆਸ ਤੇ ਚਲੋ ਦਈਦਾ ਵਾ, ਇਹੋ ਜਿਹੀਆਂ ਮੱਝਾਂ ਪੈਸੇ ਬੁੱਚ ਪਾ ਲਈਏ ਤੇ ਲੱਭਦੀਆਂ ਨਹੀਂ, ਲੈਣ ਜਾਈਏ ਤੇ।
ਹਾਂਜੀ। ਨਹੀਂ, ਇਹੋ ਜਿਹਾ ਲੇਵਾ ਹੀ ਨਹੀਂ ਮਿਲਦਾ, ਸਿੱਧੀ ਗੱਲ ਹੈ ਜੀ।
ਹੈਂ ਚੱਡਾ ਵੇਖੋ ਹੈ, ਆਹ ਥਣ ਇਹਨੂੰ ਕਹਿੰਦੇ ਪੀੜੀ ਪੀੜੀ ਦੇ ਪਾਵਿਆਂ ਵਾਲੇ ਜਿਹੜੇ ਥਣ ਕਹਿੰਦੇ ਆ।
ਹਾਂ ਹਾਂ, ਹੁਣ
ਹੈਂ ਵੇਖ ਚੱਡਾ, ਇਹ ਸਵੇਰ ਦੀ ਛੇ ਵਾਰੀ ਮੈਂ ਮੂਵੀ ਬਣਾ ਲਈ ਇਹਦੀ, ਜੀ ਕਰਦਾ ਘੜੀ ਮੁੜੀ ਫੋਟੋਆਂ ਹੀ ਲਈ ਜਾਈਏ ਇਹਦੀ।
ਹਾਂ ਬਿਲਕੁਲ, ਫੋਟੋਆਂ ਲਾਈ ਜੀ, ਸਹੀ ਗੱਲ ਹੈ ਜੀ।
ਹੈਂ ਚਲੋ ਅੱਜ ਮਾੜਾ ਮੋਟਾ ਅਸੀਂ ਇਹਨੂੰ ਲਾਇਆ ਟਾਈਮ ਟੂਮ ਵੀ।
ਤੇ ਬਾਈ ਜੀ ਬੜੇ ਚੰਗੇ ਰਿਕਾਰਡ ਦੀ ਮੈਂ ਵਾਂ।
ਸੰਦੀਪ ਸਿੰਘ ਵੇਖ ਥਣ ਇੱਕੇ ਜੀ ਸਪੇਸ ਤੇ ਲੱਗੇ ਆ।
ਹਾਂ ਹਾਂ
ਖਿਲਾਰ ਪੁੱਤ, ਖਿਲਾਰੀ ਮਾੜੀ ਜੀ। ਤੇ ਵੇਖ ਕੱਦ ਵਜਨ ਵੀ ਮਹੀਂ ਦਾ ਬਿਲਕੁਲ ਸਹੀ ਆ, ਨਾ ਇਹ ਵੱਡੀ ਤੇ ਨਾ ਨਿੱਕੀ, ਪੱਧਰੀ ਮੱਝ ਆ, ਚਮੜੀ ਪਤਲੀ ਆ, ਦੁੱਧ ਵਾਲੀ ਕੁਆਲਿਟੀ ਵਾਲੀ ਆ ਤੇ ਚਾਰੂ ਬੜੀ ਏ, ਪੱਠੇ ਪੁੱਠੇ ਵੜ ਵੜ ਖਾਂਦੀ।
ਹਾਂ
ਉਹ ਦੂਜੀ ਮਹੀਂ ਨੇ ਮੇਰੇ ਲੱਪਾਂ ਨੀ ਲਾਇਆ, ਸੂ ਕੇ ਉਸੇ ਵੇਲੇ ਪੱਠੇ ਖਾਣ ਡਈ ਉਹ ਵੀ।
ਹਾਂ ਹਾਂ ਹਾਂਜੀ।
ਵੇਖ ਸੰਦੀਪ ਸਿੰਘ ਚੱਡਾ,
ਐਂਡ ਐਂਡ ਕਰਾਇਆ ਪਿਆ ਜੀ।
ਕਿਤੇ ਟਾਈਮ ਇਹਨਾਂ ਨੂੰ ਕਿਤੇ ਦੋ ਤਿੰਨ ਘੰਟੇ ਲੱਗ ਗਿਆ। ਹੁਣ ਇਹ ਥੋੜਾ ਕਿਤੇ ਵੀ ਇਹ ਕੱਲ੍ਹ ਦੀਆਂ ਚੋਈਆਂ, ਅਕਸਰ ਚੋਈਆਂ ਹੀ ਆ ਸਵੇਰੇ ਮੱਝਾਂ।
ਨਹੀਂ ਨਹੀਂ, ਚੋਈਏ ਚੋਈਆਂ ਜੀ, ਚੋਣੀਆਂ ਪੈਂਦੀਆਂ।
ਹਾਂ, ਤੇ ਇਹ ਆਪਣਾ ਡੰਗਰ ਜਿਹੜਾ ਦੁੱਧ ਵਾਲਾ ਵਾ, ਟਾਈਮ ਲਾਇਆ ਵੀ ਉਹਨੇ ਹੀ ਬਣਨਾ ਵਾ, ਦੂਜੇ ਨੂੰ ਭਾਵੇਂ ਦੋ ਦਿਨ ਨਾ ਚੋ, ਉਹਨੇ ਉੱਥੇ ਜੇ ਰਹਿਣਾ ਕੰਮ ਉਹਦਾ।
ਹੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਇਹ ਮੈਨੂੰ ਉਦਣ ਵੀ ਮੈਂ ਪਾ ਸਕਦਾ ਵੀਡੀਓ 'ਚ, ਮੈਨੂੰ ਉਦਣ ਪਤਾ ਸੀ ਵੀ ਮੱਝ ਇਹ ਸੂ ਕੇ ਹਟੀ ਸੀ ਤੇ ਥੋੜਾ ਲੱਪਾ ਜਿਹਾ, ਤੇ ਜਿੰਨੇ ਰੁਪਈਏ ਖਰਚਣੇ ਨਾ ਉਹਨੇ ਫਿਰ ਗਾੜੀ ਵੀ ਕੋਈ ਨਾ ਕੋਈ ਵੇਖਣਾ ਵਾ, ਹਨਾ।
ਬੰਦ। ਹਾਂਜੀ ਹਾਂਜੀ।
ਹੁਣ ਮਤਲਬ ਚਲੋ ਡੇਢ ਲੱਖ ਤੇ ਖੋਤੇ ਚੜਿਆ ਮੁੱਲ ਹੋ ਗਿਆ ਹੁਣ, ਠੀਕ ਨਹੀਂ?
ਹੂੰ
ਘਰਾਂ ਵਾਲੇ ਵੀ ਵੇ ਸੰਦੀਪ ਵੇ ਕਿੱਦਾਂ ਮਹੀਂ ਹੈ, ਕਿੱਧਰ ਨੂੰ ਇਹਦਾ ਚੱਡਾ ਲੱਗਾ, ਚਵਾਈ ਬੜੀ ਵਧੀਆ, ਭੋਲੀ ਤੇ ਮੋਟੀ ਆ ਧਾਰਾਂ ਵੇ।
ਮੈਂ ਚੁਆਈ ਬੜੀ ਮੋਟੀ ਹੋਣੀ ਹੈ ਨਾ ਬਾਈ। ਹਾਂ
ਹੂੰ ਇੱਧਰ ਨੂੰ ਗਾੜੀ ਵੀ ਉਹਨਾਂ ਦੇ, ਪਛਾੜੀ ਵੀ ਉਹਨਾਂ ਹੀ। ਚੰਗੀ ਬਰੀਡ ਵਾਲੀ ਮੱਝ ਆ, ਘਰ ਰੱਖਣ ਨੂੰ ਡੇਰੀ ਡੂਰੀ ਦੀ ਜਾਨ ਆ ਦੋਵੇਂ ਮੱਝਾਂ ਇਹ।
ਹਾਂ ਬਿਲਕੁਲ।
ਹਾਂ, ਇਹ ਸੰਦੀਪ ਸਿੰਘ ਜ਼ਿਆਦਾ ਨਹੀਂ ਇਹਦਾ ਕੇਸ ਕੋਈ ਬਹੁਤਾ ਨਹੀਂ ਕਰਨਾ, ਇਹ ਡੇਢ ਲੱਖ ਚੋਂ ਮਾਣ ਤਾਣ ਕਰ ਦਾਂਗੇ।
ਠੀਕ ਆ।
ਡੇਢ ਦੀ ਮੱਝ ਮਹਿੰਗੀ ਨਹੀਂ ਆ, ਤੀਹ ਪੈਂਤੀ ਦੀਆਂ ਤੇ ਆਮ ਹੋਈਆਂ ਪਈਆਂ, ਹਨਾ।
ਨਹੀਂ ਬਾਈ ਆ ਹੋਈਆਂ ਪਈਆਂ ਜੀ, ਹੋਈਆਂ ਬਿਲਕੁਲ।
ਆਪੋ ਚ ਦੀ ਗੱਲ ਚਲੋ ਵੀ ਕਿਹੜਾ ਵੀ ਉੱਥੇ ਹੁਣ ਲੱਖ ਦੀ ਮਹੀਂ ਤੇ ਆਉਂਦੀ ਨਹੀਂ, ਲੋਕ ਕਹਿੰਦੇ ਮਹਿੰਗੀਆਂ, ਮੈਂ ਵੀ ਕਹਿੰਦਾ ਮਹਿੰਗੀਆਂ ਮਹਿੰਗੀਆਂ ਵਾਂ, ਠੀਕ ਆ ਮਹਿੰਗੀਆਂ ਵਾਂ, ਪਰ ਅਸੀਂ ਥੋੜਾ ਕੀਤੀਆਂ।
ਨਹੀਂ ਆਉਂਦੇ ਜੀ। ਹੂੰ ਹਾਂ ਹਾਂ
ਜੇ ਤੇ ਪਿੱਛੋਂ ਸਸਤੀਆਂ ਲਿਆ ਕੇ ਅਸੀਂ ਮਹਿੰਗੀਆਂ ਦਿੰਦੇ ਫੇਰ ਤੇ ਮਹਿੰਗੀਆਂ, ਪਿੱਛੋਂ ਹੀ ਮਹਿੰਗੀਆਂ ਵਾਂ।
ਹਾਂਜੀ।
ਮਾਲ ਮਹਿੰਗਾ ਨਹੀਂ ਚਾਹੀਦਾ ਇੰਨਾ, ਲੈਣ ਵਾਲਾ ਵੀ ਸੌਖਾ ਚਾਹੀਦਾ।
ਪਿੱਛੇ ਮਹਿੰਗੇ ਨਹੀਂ ਚਾਹੀਦਾ।
ਲੱਖ ਦੇ ਘਰਾਂ 'ਚ ਮੱਝ, ਲੱਖ ਦੇ ਏੜ ਗੇੜ ਮੱਝ ਲੈਣ ਵਾਲਾ ਵੀ ਸੌਖਾ, ਕਿਉਂਕਿ ਦੁੱਧ ਦਾ ਰੇਟ ਤੇ ਉੱਥੇ ਹੀ ਜੇ ਤੁਰਿਆ ਫਿਰਦਾ, ਮੱਝਾਂ ਮਹਿੰਗੀਆਂ ਹੋ ਗਈਆਂ।
ਹਾਂ ਉੱਥੇ ਉੱਥੇ ਤੋਂ ਮੱਝਾਂ ਮਹਿੰਗੀਆਂ ਹੋਈਆਂ।
ਹੁਣ ਪਤਾ ਨਹੀਂ ਵੀ ਕਾਰਨ ਕੀ, ਜਾਂ ਦੋ ਨੰਬਰ 'ਚ ਮਾਲ ਜ਼ਿਆਦਾ ਤੁਰਿਆ ਜਾਂਦਾ, ਜਾਂ ਕੋਈ ਕੱਟੀਆਂ ਕੁੱਟੀਆਂ ਨਹੀਂ ਸਾਂਭਦਾ, ਜਾਂ ਵਪਾਰੀ YouTube ਦਾ ਕਰਕੇ ਜ਼ਿਆਦੇ ਹੋ ਗਏ ਮੈਨੂੰ ਆਖਦੇ, ਘਰਾਂ ਵਾਲੇ ਵੀ YouTube ਵੇਂਦੇ, ਉਹ ਵੀ ਪੈਸੇ ਪੂਰੇ ਮੰਗੀ ਜਾਂਦੇ ਆ।
ਹੂੰ ਹੂੰ
ਆਹ ਗੱਲ ਹੈ, ਜਿੱਥੋਂ ਮਾਲ ਤੁਰਦਾ ਉੱਥੋਂ ਹੀ ਰੇਟ ਉਹ ਲੱਗ ਜਾਂਦਾ।
ਅਕਸਰ ਫਰਕ ਤਾਂ ਪੈਂਦਾ ਬਾਈ ਜੀ, ਯੂ ਇਹ ਨਹੀਂ ਗੱਲ ਹੈਗੀ।
ਫਰਕ ਤੇ ਸੰਦੀਪ ਸਿੰਘ ਪੈਂਦਾ, ਜਿਹੜੇ ਮਾੜੇ ਮੋਟੇ ਜੇ ਮੇਰੇ ਵਰਗੇ ਵਪਾਰੀ ਸੀ ਉਹ ਵੀ ਹੁਣ ਮਹੀਨੇ ਦੀ ਆਂਦੇ ਪੰਜਾਹ ਪੰਜਾਹ ਸੱਠ ਸੱਠ ਮਹੀਆਂ ਅਸੀਂ ਵੇਚ ਦਿੰਦੇ ਆ।
ਹੂੰ
ਤੇ YouTube ਨੇ ਵਪਾਰੀ ਬੜੇ ਬਣਾਤੇ ਆ, ਤੇ YouTube ਨੇ ਘਰਾਂ ਵਾਲੇ ਵੀ ਤੇਜ਼ ਕਰ ਦਿੱਤੇ ਆ।
ਹਾਂ ਤੇਜ਼ ਕਰਦੇ।
ਅੱਗੇ ਕਿਤੇ ਘਰੋਂ ਘਰੋਂ ਮੱਝ ਮਿਲ ਜਾਂਦੀ ਹਿਸਾਬ ਕਿਤਾਬ ਨਾਲ, ਹੁਣ ਹਰ ਕੋਈ, ਹੁਣ ਮੈਨੂੰ ਵੀਡੀਓ ਲੋਕੀ ਪਾਉਂਦੇ ਆ, ਪੱਧਰੀਆਂ ਜਿਹੀਆਂ ਮਹੀਆਂ ਦੀਆਂ ਮੁੱਲ ਵੀਡੀਓ ਪਾ ਦਿੰਦੇ ਨਾ ਵੀ ਸਾਡੀ ਮਹੀਂ ਲੈ ਲਓ, ਤੇ ਮੈਂ ਮੁੱਲ ਪੁੱਛਦਾ ਕੋਈ ਪੌਣੇ ਦੋ ਕੋਈ ਦੋ, ਵੱਧ ਹੀ ਮੰਗਦਾ ਹਰ ਕੋਈ, ਕਹਿੰਦਾ ਘੱਟ ਕਿਉਂ ਮੰਗਣੀ ਹਨਾ।
ਹਾਂ ਹਾਂ ਹਾਂਜੀ। ਵਾਧੇ ਮੰਗਦੇ।
ਇਹ ਸੰਦੀਪ ਸਿੰਘ ਡੇਢ ਲੱਖ ਦੀ ਮਹੀਂ ਦੇ ਦਾਂਗੇ, ਪਰ ਡੇਢ ਦੀ ਇਦਾਂ ਦੀ ਮਹੀਂ ਕਿਤੋਂ ਨਹੀਂ ਮਿਲਣੀ।
ਚਲੋ ਠੀਕ ਆ। ਨਹੀਂ ਬਾਈ ਇਹ
ਲੈਣ ਜਾਈਏ ਨਾ ਇਹੋ ਜਿਹੀ ਮੱਝ ਲੱਭਦੀ ਨਹੀਂ ਪਹਿਲੀ ਗੱਲ, ਤੇ ਜੇ ਮੰਡੀ ਮੁੰਡੀ 'ਚ ਚੱਲ ਜਾਈਏ ਤੇ ਇਹੋ ਜਿਹੀਆਂ ਤਿੰਨ ਸਾਢੇ ਤਿੰਨ ਲੱਖ ਦੀਆਂ ਮਿਲਦੀਆਂ।
ਬਿਲਕੁਲ ਬਿਲਕੁਲ। ਨਹੀਂ ਠੀਕ ਹੈ ਬਾਈ ਜੀ। ਫਿਰ
ਆਹ ਝੋਟੀ ਆ, ਪਹਿਲੇ ਸੂਏ ਲਾ ਲਓ ਇਹਨੂੰ, ਦੂਜੇ ਲਾ ਲਓ, ਨਹੀਂ ਸੂਈ ਆ ਸੰਦੀਪ ਸਿੰਘ।
ਇਹ ਗੱਭਣ ਹੈ ਜੀ? ਅੱਛਾ।
ਇਹ ਵੱਡੀ ਝੋਟੀ ਆ, ਵੇਖ ਲਓ ਪੂਰੀ ਕੱਦ ਵਜਣ ਵਾਲੀ।
ਹੂੰ
ਇਹਦੇ ਥੱਲੇ ਦੁੱਧ ਦਸ ਗਿਆਰਾਂ ਲੀਟਰ ਹੋਊਗਾ।
ਅੱਛਾ
ਜੇ ਦਸ ਆਪਾਂ ਦਸ ਹੀ ਕਹਿਣਾ, ਇਹ ਨਹੀਂ ਆਪਾਂ ਵੀ ਹਰ ਇੱਕ ਦਾ ਤੇਰਾਂ ਹੀ ਕਹੀ ਜਾਣਾ।
ਠੀਕ ਆ।
ਹੁਣ ਦਸ ਲੀਟਰ ਦਸ ਹੀ ਕਹਾਂ ਹੈਂ।
ਇਹਦਾ ਫੌਜੀ ਖੇੜਾ ਨੇ ਜਾਨ ਲੱਗਦੀ ਹੈ
ਆ ਫੌਜੀ ਖੈੜਿਆਂ ਵਾਲਾ ਆਪਣਾ ਭਰਾ ਆ, ਲੈ ਜਾਂਦਾ ਮੇਰੇ ਕੋਲ, ਮੈਂ ਵੀ ਲੈ ਆਉਣਾ ਉਹਦੇ ਕੋਲ।
ਹਨਾ ਭਾਈ ਜੀ? ਉਹ ਉਹ ਹਾਂਜੀ ਹਾਂਜੀ। ਫੌਜੀ ਸਾਹਿਬ ਨੇ ਉਹਨੇ ਛੱਡਣੀ ਨਹੀਂ, ਪਤਾ ਨਹੀਂ ਹੁਣ ਮੇਰੇ ਹਿਸਾਬ ਨਾਲ।
ਹੂੰ ਫੌਜੀ ਸਾਹਿਬ ਨਹੀਂ, ਉਹ ਕਿਤੇ ਵਾਂਢੇ ਗਏ ਆ ਤੇ ਇਹਦਾ ਨੂੰ ਪਤਾ ਨਹੀਂ ਆ।
ਹਾਂ ਨਹੀਂ ਨਹੀਂ ਮਿੰਟ ਮਾਰਨੇ ਉਹਨੇ ਜਾਨ ਹੀ ਆ ਉਹਨੇ।
ਕੱਲ ਪਰਸੋਂ ਹੀ, ਅੱਜ ਕੱਲ ਆਈ, ਪਰਸੋਂ ਮੇਰੇ ਕੋਲ ਆਈ ਆ, ਉਹਨੇ ਨਹੀਂ ਛੱਡਣੀ ਮੱਝ, ਵਾਕਈ ਉਹਦੇ ਮਤਲਬ ਦੀ ਮਹੀਂ ਵੱਡੀ ਆ, ਕੱਦ ਵਜਨ ਖੋਲੀ ਪੁੱਤ।
ਹਾਂਜੀ। ਹੂੰ ਖੋਲੋ ਜੀ।
ਤੇ ਦੁੱਧ ਦੇ ਥੱਲੇ ਦਸ ਹੋਵੇ ਗਿਆਰਾਂ ਹੋਵੇ ਇੰਨਾ ਗਿਆ, ਤਾਜੀ ਸੂਈ ਆ, ਨਾੜੂ ਤੇ ਬੱਚਾ ਜੀ।
ਠੀਕ ਹੈ ਜੀ।
ਐ ਮਹੀਂ ਦਾ ਵੀ ਨਾੜੂ ਤੇ ਬੱਚਾ, ਇਹ ਛੇ ਤਰੀਕ ਦੀ ਸੂਈ ਆ।
ਹਾਂਜੀ।
ਆ ਜਿਹੜੀ ਆ ਇਹ ਮੰਗਲਵਾਰ ਦੀ ਮਹੀਂ ਸੂਈ ਆ, ਹਫ਼ਤੇ ਦੀ ਸੂਈ ਆ।
ਲਓ ਜੀ, ਚੈੱਕ ਕਰੋ ਕਰਾਂ ਜੀ ਹੁਣ। ਇਹ ਵੀ ਝੋਟੀ ਬਹੁਤ ਸੋਹਣੀ ਆ।
ਚਲੋ ਦੁੱਧ ਦੇ ਬਾਰਾਂ ਕਰ ਜੇ ਗਿਆਰਾਂ ਕਰ ਜੇ, ਇੰਨਾ ਕੁ ਦੁੱਧ ਕਰ ਜੂਗੀ। ਬਾਕੀ ਚਲੋ ਇਹਦਾ ਅਸੀਂ ਭਾਅ ਵੀ ਉਸ ਹਿਸਾਬ ਨਾਲ ਇਹਦਾ ਡੇਢ ਨਹੀਂ ਮੰਗਣਾ। ਵੇਖ ਸੰਦੀਪ ਸਿੰਘ ਠੁਕੀ ਪਈ ਮਹੀਂ,
ਹਾਂਜੀ ਹਾਂ। ਮੈਂ ਪੂਰੀ ਠੁਕੀ ਪਈ ਹੈ ਜੀ।
ਇਹ ਚੱਡਾ ਤੇ ਚਲੋ ਕਸਮਾਂ ਰੱਖਦੀ ਆ, ਦੁੱਧ ਵਾਲਾ ਚੱਡਾ ਆ, ਇਹਨੂੰ ਕੋਈ ਮਸਟੈਟਸ ਨਹੀਂ ਹੋਣੀ, ਕੋਈ ਗੱਲਬਾਤ ਨਹੀਂ।
ਹਾਂ
ਇਹ ਦੁੱਧ ਵਾਲਾ ਫਿਕਸ ਆਰਡਰ ਜਿਹਨੂੰ ਕਹਿ ਦਿੰਦੇ ਉਹ ਆ ਇਹ, ਹਨਾ।
ਦੁੱਧ ਬਿਲਕੁਲ ਬਿਲਕੁਲ ਜੀ।
ਕੁਆਲਿਟੀ ਵੇਖੋ, ਕੱਦ ਕੁੱਦ ਚੰਗਾ ਮਹੀਂ ਦਾ।
ਮੱਝ ਆਈ ਵੀ ਉਧਰੋਂ ਹੀ ਆ, ਹੁਣ ਜੇ ਕਿਸੇ ਨੂੰ ਆਖੀ ਤੇ ਆਖੀ ਜਾਣਾ ਉਧਰ ਪਤਾ ਨਹੀਂ ਜ਼ਿਆਦੀਆਂ ਚੰਗੀਆਂ ਤੇ ਇੱਧਰ ਮਾੜੀਆਂ। ਮੱਝਾਂ ਤੇ ਸਾਰੇ ਇਲਾਕੇ 'ਚ ਹੀ ਇੱਧਰੋਂ ਲਈਆਂ, ਵੇਖ ਲਾ।
ਬਾਈ ਜੀ ਹੁਣ ਵੇਖੋ ਤੁਸੀਂ ਇਧਰੋਂ ਲਈਆਂ ਜੀ, ਕਿੱਡੇ ਕਿੱਡੇ ਤਕੜੀਆਂ ਮਈਆਂ, ਤੇ ਮੈਂ ਸ਼ਰਤ ਕਰਨਾ ਜੇ ਕਿਤੇ ਇਹੀ ਮਈਆਂ ਹਰਿਆਣੇ ਕੋਲ ਇਹੋ ਜਿਹੇ ਪੰਜ ਪੰਜ ਲੱਖ ਮੰਗਣਾ ਤੇ ਬੰਕ ਕਹਿੰਦਾ ਕੋਲ ਕੋਈ ਬਾਤ ਨਹੀਂ ਜੀ, ਦੇਖ ਲਓ।
ਹੂੰ ਮੰਗਣਾ ਆਗੇ। ਹਾਂ, ਜਿਹੜੀ ਦੁੱਧ ਵਾਲੀ ਸੰਦੀਪ ਸਿੰਘ ਮਹੀਂ ਆ ਨਾ, ਉਹ ਉੱਥੋਂ ਹੀ ਪੂਰੇ ਮੁੱਲ 'ਚ ਹੀ ਆਉਂਦੀ ਆ, ਉਹਦੇ 'ਚ ਆ ਕੇ ਰੋਟੀ ਪਾਣੀ ਨਹੀਂ ਲੱਭਦਾ।
ਹਾਂਜੀ ਹਾਂ, ਹੁਣ ਆਪਾਂ ਸਾਰੀ ਮਈਆਂ 'ਚ ਰਹੀਦਾ ਜੀ, ਪਤਾ ਲੱਗ ਹੀ ਜਾਂਦਾ।
ਹਾਂ, ਜਿਹੜੀ ਮਹੀਂ ਥੋੜੀ ਜਿਹੀ ਪਹਿਲੇ ਪੂਲੇ ਸੂਏ ਆ, ਉੱਥੋਂ ਪਰਤੇ ਨਾਲ ਮਿਲ ਜਾਂਦੀ ਆ।
ਹਾਂ,
ਜੇ ਆਪਾਂ ਕਹੀਏ ਨਾ ਦੁੱਧ ਵਾਲੀ ਦੂਜੇ ਤੀਜੇ ਸੂਏ ਮੱਝ ਉੱਥੋਂ ਕੋਈ ਨਹੀਂ ਲਿਆ ਕੇ ਵੇਚਣ ਡਿਆ, ਝੋਟੀਆਂ ਹੀ ਵੇਚਣ ਡਏ ਸਾਰੇ।
ਨਹੀਂ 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 ਨਹੀਂ, ਬਿਲਕੁਲ
ਚਲੋ ਮੈਂ ਇਹ ਨਹੀਂ ਆਂਦਾ ਵੀ ਕਿਉਂ ਚੰਗੇ ਆ, ਮੈਂ ਆਪਣੇ ਚੈਨਲ ਵੇਨਾ, ਦੂਜੇ ਵੇਨਾ ਸਾਰੇ ਜਿਹੜੇ ਉੱਧਰੋਂ ਲਿਆਉਂਦੇ ਝੋਟੀਆਂ ਲਿਆਉਂਦੇ ਆ।
ਬਿਲ ਬਿਲ
ਜਿਹੜਾ ਕੋਈ ਦੂਜੇ ਤੀਜੇ ਸੂਏ ਜੇ ਕੋਈ ਆਖੇ ਨਾ ਉੱਥੋਂ ਪੰਦਰਾਂ ਸੋਲਾਂ ਲੀਟਰ ਵਾਲੀ ਮਹੀਂ ਮੈਂ ਉੱਥੋਂ ਲਿਆਵਾਂ, ਉਹ ਮੁੱਲੀਆਂ ਤੁੱਲੀਆਂ ਆਉਂਦੀਆਂ, ਖਰਚਾ ਵੀ ਪੈਣਾ, ਫਿਰ ਆਪਣਾ ਗੱਡੀ ਵੀ ਘਸਾਉਣੀ, ਤੇਲ ਬਾਲਣਾ, ਦਿਹਾੜੀਆਂ ਭੰਨਣੀਆਂ, ਫਿਰ ਉਹਦੇ ਮੱਝਾਂ ਦੇ ਖਰਚੇ ਪੈਣੇ ਆ, ਉਹ ਆ ਕੇ ਨਹੀਂ ਵਿਕਦੀਆਂ ਜਿਹੜੀ ਦੁੱਧ ਵਾਲੀ ਮਹੀਂ ਆ।
ਹੂੰ ਬਿਲਕੁਲ ਜੀ, ਨਹੀਂ ਵੇਖਦੇ ਆ।
ਤੇ ਇਹ ਸੰਦੀਪ ਸਿੰਘ ਝੋਟੀ ਆਪਾਂ ਦੇ ਦਈਏ ਸਵਾ ਲੱਖ ਦੀ, ਕਰ ਦਾਂਗੇ ਮਾਨਤਾਨ ਇੱਕ ਲੱਖ ਬਾਈ ਹਜ਼ਾਰ ਦੇ ਦਾਂਗੇ।
ਠੀਕ ਆ, ਚਲੋ ਇੱਕ ਲੱਖ ਬਾਈ ਹਜ਼ਾਰ।
ਚੰਗੀ ਆ, ਨਾੜਾਂ ਨੂੜਾਂ ਵੇਖ ਐ ਕਿੱਡੀਆਂ, ਚਲੋ ਜ਼ਿਆਦਾ ਨਹੀਂ, ਗਿਆਰਾਂ ਕੁ ਲੀਟਰ ਦੁੱਧ ਕੱਢੀ ਜਾਊਗੀ।
ਨਹੀਂ ਉਹ
ਉਮਰ ਵਾਲੀ ਝੋਟੀ ਆ, ਪਹਿਲਾ ਦੂਜਾ ਸੂਆ, ਚਵਾਈ ਚੰਗੀ ਆ, ਸਾਰਾ ਕੁਝ ਓਕੇ ਆ, ਤਾਜੀ ਸੂਈ ਆ, ਕੱਟਾ ਮਗਰ ਜੇ।
ਬਿਲਕੁਲ। ਹੂੰ ਚਲੋ
ਤੇ ਅੱਜ ਤਿੰਨਾਂ ਮਗਰ ਕੱਟੇ ਹੀ ਆ, ਕਈ ਵਾਰੀ ਤਿੰਨਾਂ ਮਗਰ ਹੀ ਕੱਟੀਆਂ ਹੁੰਦੀਆਂ ਸਾਰੀਆਂ, ਮਗਰ ਅੱਜ ਸਾਰੇ ਕੱਟੇ ਹੀ ਆ।
ਬਸ ਠੀਕ ਹੈ,
ਤੇ ਇੰਨੀਆਂ ਬੇਨਤੀਆਂ ਵਾ।
ਠੀਕ ਹੈ।
ਨਾਂ ਹੈਗਾ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਕਮੈਂਟ ਪਿਛਲੀ ਵੀਡੀਓ ਦੇ ਵਿੱਚ ਬਹੁਤ ਹੀ ਸੋਹਣੇ ਕੀਤੇ, ਬਹੁਤ ਜ਼ਿਆਦਾ ਹੀ ਚੰਗੇ ਕਮੈਂਟ ਆਏ ਮੇਰੇ। ਇੱਕ ਕਮੈਂਟ ਨਹੀਂ ਕਿਸੇ ਦਾ ਮਾੜਾ। ਚਲੋ ਇੱਕ ਵੀਰ ਨੇ ਕਿਹਾ ਰੇਟ ਵੱਧ ਆ, ਠੀਕ ਆ, ਉਹ ਵੀ ਸੱਚਾ ਵੱਧ ਆ, ਪਰ ਕਰੀਏ ਕੀ, ਸਾਡੀ ਮਜਬੂਰੀ ਹੈ। ਤੇ ਸਾਰਿਆਂ ਭੈਣ ਭਰਾਵਾਂ, ਵੀਰਾਂ, ਵੱਡਿਆਂ ਨਿੱਕਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ, ਤੁਸੀਂ ਪਿਆਰ ਕਰਦੇ ਜੀ, ਸਾਨੂੰ ਪਸੰਦ ਕਰਦੇ। ਹਾਜ਼ਰੀ ਇਦਾਂ ਹੀ ਲੱਗਦੀ ਰਹੂ ਹੁਣ ਹਫ਼ਤੇ ਇੱਕ ਦਹੀਂ ਦਿਨੀ ਬਾਅਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।